Khanauri Border ਉੱਤੇ ਆ ਰਹੇ ਇੱਕ ਕਿਸਾਨ ਦੀ, ਜੋ ਕਿ ਪੈਦਲ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਆ ਰਿਹਾ ਸੀ, ਜਿਸ ਦੀ ਉਮਰ ਚੁਰੰਜਾ ਸਾਲ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋ ਗਈ ਕਿਉਂਕਿ ਟੱਕਰ ਮਾਰ ਦਿੱਤੀ ਗਈ ਕਾਰ ਦੇ ਵੱਲੋਂ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਹਾਲਾਂਕਿ ਹਸਪਤਾਲ ਦੇ ਵਿੱਚ ਜ਼ਰੂਰ ਲੈ ਕੇ ਜਾਇਆ ਗਿਆ ਸੀ, ਪਰ ਉੱਥੇ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦਿੱਤਾ ਗਿਆ। ਤਾਂ ਇਸ ਦੇ ਵਿੱਚ Sarvan Singh Pandher ਜੋ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਬਕਾਇਦਾ ਵੀਡੀਓ ਜਾਰੀ ਕਰਕੇ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈਗੀ ਆ ਕਿ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਆ ਰਹੇ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਬੀਤੇ ਦਿਨ ਵੀ ਦੋ ਹਾਦਸੇ ਹੁੰਦੇ ਨੇ, ਜਦੋਂ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜੋ ਕਿਸਾਨ ਨੇ ਉਹ ਜਾ ਰਹੇ ਹੁੰਦੇ ਨੇ, ਜਿਨ੍ਹਾਂ ਦੀ ਗੱਡੀ ਜਿਹੜੀ ਹੈਗੀ ਆ ਹਾਦਸਾਗ੍ਰਸਤ ਹੋ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਔਰਤਾਂ ਜੋ ਹੈਗੀਆਂ ਉਹਨਾਂ ਦੀ ਜੋ ਮੌਤ ਵੀ ਦੱਸੀ ਜਾਂਦੀ ਹੈ। ਇੱਕ ਥਾਂ ਤੇ ਬਠਿੰਡਾ ਦੇ ਵਿੱਚ ਵੀ ਸੜਕ ਹਾਦਸਾ ਹੁੰਦਾ ਹੈ, ਜਿੱਥੇ ਕਿ ਜੋ ਬੱਸ ਹੁੰਦੀ ਹੈ ਉਸ ਦੇ ਵਿੱਚ ਬਾਈ ਤੋਂ ਤੇਈ ਕਿਸਾਨ ਜਿਹੜੇ ਹੁੰਦੇ ਨੇ ਉਹ ਬੈਠੇ ਹੁੰਦੇ ਨੇ ਤੇ ਡਿਵਾਈਡਰ ਦੇ ਨਾਲ ਜੋ ਹੈ ਦੱਸਿਆ ਗਿਆ ਸੀ ਕਿ ਟਕਰਾ ਜਾਂਦੀ ਹੈਗੀ ਹੈ ਬੱਸ, ਜਿਸ ਤੋਂ ਬਾਅਦ ਕਈ ਕਿਸਾਨ ਜਿਹੜੇ ਨੇ ਜ਼ਖਮੀ ਹੋ ਜਾਂਦੇ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਜਾਂਦਾ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗਦੀਆਂ ਨੇ। ਇਸ ਬਾਬਤ ਵੀ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਸੀ। ਤਾਂ ਇਸ ਮੁਤਲਕ ਗੱਲਬਾਤ ਕਰਨ ਦੇ ਲਈ, ਵਿਸਥਾਰਪੂਰਵਕ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆ। ਜੀ ਰਣਦੀਪ, ਤਾਂ ਕੀ ਕੁਝ ਜਾਣਕਾਰੀ ਹੈ ਅੱਜ ਦੀ? ਜੀ ਰਣਦੀਪ, ਆਵਾਜ਼ ਆ ਰਹੀ ਹੈ?
ਹਾਂਜੀ ਜੀ।
ਜੀ, ਕੀ ਕੁਝ ਜਾਣਕਾਰੀ ਅੱਜ ਦੀ ਗੱਲ ਕਰੀਏ ਤਾਂ Sarvan Singh Pandher ਜੋ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਵੀਡੀਓ ਜਾਰੀ ਕੀਤੀ ਗਈ ਹੈਗੀ, ਗੁਰਪੁਰਬ ਨੂੰ ਲੈ ਕੇ ਵੀ ਕਿਹਾ ਗਿਆ ਤੇ ਕਿਸਾਨ ਦੀ ਮੌਤ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਹੈ।
ਜੀ ਬਿਲਕੁਲ ਕਵਿਤਾ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਕੱਲ ਮਹਾਪੰਚਾਇਤ ਜਿਹੜੀ ਹੈਗੀ ਹੈ Khanauri Border ਦੇ ਉੱਤੇ ਰੱਖੀ ਗਈ ਸੀ, ਤਾਂ ਉਸ ਦੇ ਵਿੱਚ ਕੱਲ ਬਰਨਾਲਾ ਦੇ ਕੋਲ ਇੱਕ ਬੱਸ ਦਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਜਿਹਦੇ ਵਿੱਚ ਤਿੰਨ ਜਿਹੜੀ ਮਹਿਲਾਵਾਂ ਦੀ ਜਿਹੜੀ ਉਹ ਮੌਤ ਹੋ ਜਾਂਦੀ ਹੈਗੀ ਹੈ। ਤਾਂ ਇਸ ਚੀਜ਼ ਨੂੰ ਲੈ ਕੇ ਅੱਜ Sarvan Singh Pandher ਦੇ ਵੱਲੋਂ ਲਗਾਤਾਰ ਕਿਹਾ ਗਿਆ ਕਿ ਪਹਿਲਾਂ ਇੱਕ ਕਿਸਾਨ ਜਿਹੜਾ ਹੈਗਾ ਸ਼ੰਭੂ ਬਾਰਡਰ ਦੇ ਉੱਤੇ ਇਹ ਜਾ ਰਹੇ ਸੀਗੇ, ਤਾਂ ਉਸ ਤੋਂ ਬਾਅਦ ਕੋਈ ਪਿੱਛੋਂ ਜਿਹੜੀ ਹੈ ਗੱਡੀ ਉਹ ਮਾਰ ਜਾਂਦੀ ਹੈ, ਤਾਂ ਜਿਹਦੇ ਵਿੱਚ ਇੱਕ ਜਿਹੜਾ ਹੈਗਾ ਨੌਜਵਾਨ ਚੁਰੰਜਾ ਸਾਲ ਦਾ ਦੱਸਿਆ ਜਾ ਰਿਹਾ ਹੈਗਾ, ਉਹਦੀ ਮੌਤ ਹੋ ਜਾਂਦੀ ਹੈ।
ਹੂੰ ਹੂੰ ਜੀ
ਤਾਂ ਫਰੀਦਕੋਟ ਦਾ ਉਹ ਰਹਿਣ ਵਾਲਾ ਸੀਗਾ।
ਜੀ।
ਤਾਂ ਇਸ ਚੀਜ਼ ਨੂੰ ਲੈ ਕੇ ਜਿੱਥੇ ਲਗਾਤਾਰ ਕਿਸਾਨਾਂ ਦੀਆਂ ਮੌਤਾਂ ਜ਼ਰੂਰ ਹੋ ਰਹੀਆਂ ਹੈਗੀਆਂ ਨੇ ਆਪਣੇ ਆਪਣੇ ਮੋਰਚਿਆਂ ਦੇ ਉੱਤੇ, ਚਾਹੇ ਉਹ ਸ਼ੰਭੂ ਦੀ ਗੱਲ ਕੀਤੀ ਜਾਵੇ, ਖਨੌਰੀ ਦੀ ਗੱਲ ਕੀਤੀ ਜਾਵੇ, ਤਾਂ ਦੂਸਰੇ ਪਾਸੇ ਦਸ ਤਰੀਕ ਨੂੰ ਜਿਹੜਾ ਹੈਗਾ ਮੋਦੀ ਦੇ ਜਿਹੜੇ ਉਹ ਪੁਤਲੇ ਜ਼ਰੂਰ ਫੂਕੇ ਜਾਣਗੇ ਔਰ ਹਰ ਹਰ ਗਲੀ ਕਹਿ ਰਹੇ ਨੇ, ਜਿਸ ਤਰ੍ਹਾਂ ਹਰ ਗਲੀ ਹੋਵੇ, ਚਾਹੇ ਕੋਈ ਚੌਂਕ ਹੋਵੇ, ਮੁਹੱਲਾ ਹੋਵੇ, ਤਾਂ ਹਰ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਉਹ ਫੂਕਿਆ ਜਾਊਗਾ।
ਹੂੰ ਹੂੰ
ਔਰ ਦੂਸਰੇ ਪਾਸੇ ਜਿਹੜਾ Sarvan Singh Pandher ਨੇ ਲਗਾਤਾਰ ਕਿਹਾ ਕਿ ਜਿੰਨਾ ਚਿਰ ਜਿਹੜੇ ਕਾਨੂੰਨ ਨੇ ਉਹ ਨਹੀਂ ਬਣਨਗੇ, msp ਦੇ ਉੱਤੇ ਨਹੀਂ ਹੋਊਗਾ, ਤਾਂ ਲਗਾਤਾਰ ਜਿਹੜਾ ਉਸ ਤਰੀਕੇ ਨਾਲ ਜਿਹੜੇ
ਜੀ ਹੂੰ ਜੀ ਜੀ, ਆਵਾਜ਼ ਆ ਰਹੀ ਹੈ? ਜੀ, ਤਾਂ ਬਿਲਕੁਲ ਟੈਕਨੀਕਲ ਇਸ਼ੂ ਹੋਣ ਦੇ ਕਾਰਨ ਜੋ ਆਵਾਜ਼ ਹੈਗੀ ਉਹ ਨਹੀਂ ਆ ਰਹੀ, ਪਰ ਬਿਲਕੁਲ ਅਸੀਂ ਦੁਬਾਰਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਰਣਦੀਪ।
ਜੇ ਜਿਸ ਤਰੀਕੇ ਦੇ ਨਾਲ jagjitsinghdallewal ਨੂੰ ਅੱਜ ਤਕਰੀਬਨ ਚਾਲੀ ਤੋਂ ਇਕਤਾਲੀ ਦਿਨ ਹੋ ਗਏ ਉੱਥੇ ਮਰਨ ਵਰਤ ਦੇ ਉੱਤੇ, ਤਾਂ ਉਸ ਚੀਜ਼ ਨੂੰ ਲੈ ਕੇ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ।
ਹੂੰ
ਤਾਂ ਹੁਣ ਵੀ ਐਸਐਸਪੀ ਪਟਿਆਲਾ ਹੋਣ ਚਾਹੇ ਸਾਬਕਾ ਡੀਆਈਜੀ ਨਰਿੰਦਰ ਬਾਰ
ਜੀ ਜੀ
ਲਗਾਤਾਰ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਲਗਾਤਾਰ ਫਟਕਾਰ ਲਗਾਈ ਜਾ ਰਹੀ ਸੀ ਕਿ ਗੁਰਜੀ Dallewal ਸਾਹਿਬ ਨੂੰ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਵੇ, ਕਿਉਂ ਜਿਹੜਾ ਹੈਗਾ ਉਹਨਾਂ ਨੂੰ ਪਹੁੰਚਾਇਆ ਨਹੀਂ ਜਾ ਰਿਹਾ ਹੈਗਾ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਵੱਡੇ ਸਵਾਲ ਸੀਗੇ। ਤਾਂ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਸੀ ਕਿ ਕਿਹੜੇ ਕਿਸਾਨ ਨੇ ਜਿਹੜੇ ਉਹ jagjitsinghdallewal ਨੂੰ ਨਹੀਂ ਜਾਣ ਦੇ ਰਹੇ ਹਸਪਤਾਲ, ਤਾਂ ਉਹਨਾਂ ਦੇ ਉੱਤੇ ਵੀ ਜਿਹੜੀ ਆ ਉਹ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਦੇਖਣਾ ਹੋਊਗਾ ਕਿ ਜਿਹੜੀ ਮੀਟਿੰਗ ਜਿਹੜੀ ਹੁਣ ਚੱਲ ਰਹੀ ਹੈ ਇਸ ਵੇਲੇ, ਉਹਦੇ ਵਿੱਚ ਕੀ ਸਿੱਟਾ ਨਿਕਲ ਕੇ ਆਉਂਦਾ ਹੈ ਕਿ ਹੋ ਸਕਦਾ ਕਿ jagjitsinghdallewal ਨੂੰ ਹਸਪੀਟਲ ਦੇ ਵਿੱਚ ਕੋਈ ਨੇੜੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਵੇ, ਜਾਂ ਹਾਲੇ ਵੀ ਜਿਹੜਾ ਹੈਗਾ ਉਹ ਆਪਣੇ ਆਪ ਉਸੇ ਤਰੀਕੇ ਦੇ ਨਾਲ ਹੀ ਅੜੇ ਹੋਣਗੇ ਕਿਸਾਨ ਕਿ ਨਹੀਂ jagjitsinghdallewal ਜਾਣਗੇ।
ਹੂੰ ਹੂੰ
ਜਿਹੜੀ ਸਹਾਇਤਾ ਹੈਗੀ ਆ ਜ਼ਰੂਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਲਗਾਤਾਰ ਅਪੀਲ ਕੀਤੀ ਜਾ ਰਹੀ ਕਿ ਪੰਜਾਹ ਤੋਂ ਵੱਧ ਡਾਕਟਰ ਨੇ ਜਿਹੜੇ ਉਹ jagjitsinghdallewal ਦੀ ਜਿਹੜੀ ਸਿਹਤ ਨੂੰ ਲੈ ਕੇ ਉੱਥੇ ਦੇਖ ਰੇਖ ਕਰ ਰਹੇ ਨੇ Khanauri Border ਦੇ ਉੱਤੇ।
ਜੀ ਹੂੰ
ਪਰ ਫਿਲਹਾਲ ਦੇ ਘੜੀ ਜਿਹੜਾ ਹੈਗਾ ਉਹ ਮੀਟਿੰਗ ਹਲੇ ਵੀ ਜਿਹੜੀ ਕੋਈ ਤਾਂ ਜਾਰੀ ਹੈ।
ਜੀ ਹਾਂ, ਤਾਂ ਜੋ Sarvan Singh Pandher ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਜੋ ਵੀਡੀਓ ਜਾਰੀ ਕੀਤੀ ਗਈ ਹੈ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਗੁਰਪੁਰਬ ਵੀ ਜੋ ਹੈ ਮਨਾਇਆ ਜਾਵੇਗਾ, ਜਿਸ ਦੇ ਵਿੱਚ ਲੋਕਾਂ ਨੂੰ, ਕਿਸਾਨਾਂ ਨੂੰ ਵੀ ਪਹੁੰਚਣ ਦੀ ਜੋ ਹੈ ਉਹਨਾਂ ਦੇ ਵੱਲੋਂ ਸੱਦਾ ਦਿੱਤਾ ਗਿਆ। ਤਾਂ ਕੀ ਲੱਗਦਾ, ਕੋਈ ਤਸਵੀਰ ਤੁਹਾਡੇ ਸਾਹਮਣੇ ਆਈ ਹੈਗੀ ਕਿ ਜਿਹੜੇ ਲੋਕ ਨੇ ਜਾਂ ਕਿਸਾਨ ਨੇ ਉਹ ਲਗਾਤਾਰ ਰੁਖ ਕਰ ਰਹੇ ਨੇ Khanauri Border?
ਜੀ, ਕੁਐਸਚਨ ਦੁਬਾਰਾ ਰਿਪੀਟ ਕਰ ਦੋਗੇ ਕਵਿਤਾ?
ਜੀ ਜੀ Sarvan Singh Pandher ਜਿਨ੍ਹਾਂ ਦੇ ਵੱਲੋਂ ਵੀਡੀਓ ਪਾਈ ਗਈ ਹੈ ਗੁਰਪੁਰਬ ਦਿਵਸ ਜੋ ਹੈ ਮਨਾਉਣ ਦੇ ਲਈ, ਤਾਂ ਉਹਨਾਂ ਨੇ ਸੱਦਾ ਦਿੱਤਾ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਪਹੁੰਚਣ ਦੇ ਲਈ, ਇਸ ਬਾਬਤ ਕੋਈ ਜਾਣਕਾਰੀ?
ਆਵਾਜ਼ ਜਿਹੜੀ ਹੈ ਉਹ ਨਹੀਂ ਜੀ ਬਿਲਕੁਲ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਗੁਰਪੁਰਬ ਵਾਲੇ ਦਿਨ ਜਿਹੜੇ ਹੈਗੇ ਸਾਰੇ ਪਹੁੰਚੋ, ਪਰ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਕਿ ਲਗਾਤਾਰ Sarvan Singh Pandher ਨੇ ਜਿਹੜੇ ਉਹ ਅੱਜ ਤਕਰੀਬਨ ਤੁਸੀਂ ਦੇਖ ਸਕਦੇ ਹੋ ਚਾਲੀ ਤੋਂ ਇਕਤਾਲੀ ਦਿਨ ਹੋ ਗਏ ਜਿਵੇਂ jagjitsinghdallewal ਮਰਨ ਵਰਤ ਦੇ ਉੱਤੇ ਬੈਠੇ ਨੇ।
ਹੂੰ ਜੀ
ਚਾਹੇ ਉਸ ਤਰੀਕੇ ਦੇ ਨਾਲ ਦੇਖਿਆ ਜਾਵੇ Sarvan Singh Pandher ਨੇ ਚਾਹੇ ਵੱਖ-ਵੱਖ ਥਾਵਾਂ ਤੇ, ਚਾਹੇ ਅੰਮ੍ਰਿਤਸਰ ਹੋਵੇ, ਵੱਖ-ਵੱਖ ਥਾਵਾਂ ਦੇ ਉੱਤੇ ਮੀਟਿੰਗਾਂ ਵੀ ਕਰਦੇ ਨੇ, ਲੋਕਾਂ ਦੇ ਵਿੱਚ ਵੀ ਵਿਚਰਦੇ ਨੇ, ਕਈ ਕਿਸਾਨਾਂ ਦੀਆਂ ਜਿਹੜੀਆਂ ਉਹ ਜਾਨਾਂ ਵੀ ਜਿਹੜੀਆਂ ਉਹ ਜਾ ਚੁੱਕੀਆਂ ਨੇ, ਪਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਹੈਗਾ ਜ਼ਰੂਰ ਪੰਧੇਰ ਸਾਹਿਬ ਦੇ ਵੱਲੋਂ ਲਗਾਤਾਰ ਗੁਰਪੁਰਬ ਦਾ ਵੀ ਕਿਹਾ ਜਾ ਰਿਹਾ, ਪਰ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਜਿਹੜਾ ਹੈਗਾ ਬਹੁਤ ਜ਼ਿਆਦਾ ਇਸ ਚੀਜ਼ ਦਾ ਰੋਸ ਜ਼ਰੂਰ ਦੇਖਿਆ ਜਾ ਰਿਹਾ ਕਿ ਕਿਉਂ ਜਿਹੜੀ ਹੈ ਕੇਂਦਰ ਮੰਗਾਂ ਨਹੀਂ ਮੰਨ ਰਹੀ ਹੈਗੀ। ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਹਾਲਤ ਵੀ ਜਿਹੜੀ ਨਾਜ਼ੁਕ ਉਹਨਾਂ ਦੀ ਹੁੰਦੀ ਜਾ ਰਹੀ ਹੈ ਜਗਜੀਤ ਸਿੰਘ Dallewal ਦੇ, ਜਿਵੇਂ ਵੀਹ ਕਿਲੋ ਤੱਕ ਵਜ਼ਨ ਵੀ ਜਿਹੜਾ ਹੈਗਾ ਉਹ ਘੱਟ ਚੁੱਕਾ ਹੋਇਆ ਔਰ ਲਗਾਤਾਰ ਦਿਨ ਬ ਦਿਨ ਸਿਹਤ ਜਿਹੜੀ ਹੈ ਉਹ ਡਾਊਨ, ਕਿਸੇ ਵੀ ਵੇਲੇ ਵੀ ਜਿਹੜਾ ਹੈਗਾ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਸਕਦੀ ਹੈ।
ਹੂੰ
ਇਸ ਚੀਜ਼ ਨੂੰ ਦੇਖਦੇ ਹੋਏ ਕੱਲ੍ਹ ਵੀ ਉਹਨਾਂ ਨੇ ਲੋਕਾਂ ਨੂੰ ਜਿਹੜੀ ਹੈ ਲੋਕਾਂ ਦੇ ਨਾਲ ਰੂਬਰੂ ਹੁੰਦੇ ਆ, ਲੋਕਾਂ ਦੇ ਨਾਲ ਵਿਚਾਰ ਸਾਂਝੇ ਕਰਦੇ ਨੇ jagjitsinghdallewal, ਉਹ ਧੰਨਵਾਦ ਵੀ ਕਰਦੇ ਹੋਏ ਨਜ਼ਰ ਆਏ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਕਿ ਚਾਰ ਤਰੀਕ ਨੂੰ Khanauri Border ਦੇ ਉੱਤੇ ਪਹੁੰਚੋ।
ਹੂੰ
ਤਾਂ ਕੱਲ ਲੱਖਾਂ ਦੇ ਤਾਦਾਦ ਜਿਸ ਤਰੀਕੇ ਦੇ ਨਾਲ ਆਪਾਂ ਇਕੱਠ ਦੇਖਿਆ, ਤਾਂ ਉਸ ਦੇ ਨਾਲ ਵੀ ਉਹਨਾਂ ਨੂੰ ਬਹੁਤ ਹੌਸਲਾ ਮਿਲਿਆ, ਕਿਉਂਕਿ ਲਗਾਤਾਰ ਕਿਸਾਨ ਜਿਹੜੇ ਨੇ ਉਹ ਪਹੁੰਚਦੇ ਨੇ।
ਜੀ। ਹੂੰ
ਔਰ jagjitsinghdallewal ਵੱਲੋਂ ਤਾਂ ਇੱਕੋ ਹੀ ਗੱਲ ਸੀਗੀ ਕਿ ਜਿਹੜੇ ਕਿਸਾਨ ਨੇ, ਚਾਹੇ ਉਹ ਦੂਰੋਂ ਨੇ, punjab ਦੇ ਹੋਣ, ਹਰਿਆਣੇ ਦੇ ਹੋਣ, ਹਿਮਾਚਲ ਦੇ ਹੋਣ, ਮਹਾਰਾਸ਼ਟਰ ਦੇ ਹੋਣ, ਤਾਂ ਹਰ ਪਾਸੋਂ ਕਿਸਾਨ ਜਿਹੜਾ ਉਹ ਮੈਨੂੰ ਮਿਲਣ ਆਵੇ, ਕਿਉਂਕਿ ਉਹਨਾਂ ਦੀ ਦੇਖੋ ਜਿਸ ਤਰੀਕੇ ਦੇ ਨਾਲ ਸਿਹਤ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੇਰੀ ਆਖਰੀ ਇੱਛਾ ਹੈਗੀ ਹੈ ਕਿ ਮੈਨੂੰ ਜਿਹੜਾ ਕਿਸਾਨ ਆ ਉਹ Khanauri Border ਆ ਕੇ ਮਿਲੇ, ਤਾਂ ਇਹਦੇ ਵਿੱਚ ਹੀ ਮੇਰੀ ਜਿੱਤ ਹੋਏਗੀ, ਅਗਰ ਜੇ ਮੇਰੀ ਜ਼ਿੰਦਗੀ ਜਾਂਦੀ ਹੈ ਤਾਂ ਉਹ ਕਿਸਾਨੀ ਦੇ ਲੇਖੇ ਤੇ ਹੋਏਗੀ।
ਹੂੰ ਜੀ। ਹੂੰ ਹੂੰ
ਪਰ ਇਸ ਚੀਜ਼ ਨੂੰ ਲੈ ਕੇ ਹੁਣ ਦੇਖਣਾ ਹੋਊਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਅੱਗੇ ਕਵਿਤਾ ਹੁੰਦਾ ਕਿ ਕੇਂਦਰ ਮੰਗਾਂ ਮੰਨਦੀ ਹੈ ਜਾਂ ਇਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ।
ਹੂੰ
ਇਹ ਹੁਣ ਕੁਝ ਸਮੇਂ ਤੱਕ ਜਿਹੜਾ ਹੈਗਾ ਮੀਟਿੰਗ ਤੋਂ ਬਾਅਦ ਵੀ ਪਤਾ ਲੱਗੂਗਾ।
ਜੀ, ਤਾਂ ਜਿਵੇਂ ਮਹਾਪੰਚਾਇਤ ਦੇ ਵਿੱਚ ਜਾਂ Khanauri Border ਤੇ ਜਾਂਦੇ ਕਿਸਾਨਾਂ ਦੀ ਮੌਤ ਹੋਈ ਹੈ, ਤਾਂ ਅਜਿਹੇ ਦੇ ਵਿੱਚ ਕੋਈ ਜਾਣਕਾਰੀ ਆਈ ਹੈਗੀ ਮੁਆਵਜ਼ੇ ਨੂੰ ਲੈ ਕੇ, ਕੋਈ ਮੰਗ ਵਗੈਰਾ ਕੀਤੀ ਜਾ ਰਹੀ ਹੈ ਜਾਂ ਹੋਰ ਕੋਈ ਅਪਡੇਟ?
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਹਾਲੇ ਤੱਕ ਜਿਹੜੀ ਸਾਹਮਣੇ ਜ਼ਰੂਰ ਗੱਲ ਆ ਰਹੀ ਹੈਗੀ ਹੈ ਕਿ ਪੰਜ ਲੱਖ ਰੁਪਏ ਤੱਕ ਦਾ ਜਿਹੜਾ ਹੈਗਾ ਮੁਆਵਜ਼ੇ ਦੀ ਗੱਲ ਜ਼ਰੂਰ ਕੀਤੀ ਗਈ ਹੈ ਕਿਸਾਨ ਲੀਡਰਾਂ ਦੇ ਵੱਲੋਂ, ਪਰ ਹਾਲੇ ਤੱਕ ਕੋਈ ਰਿਟਰਨ ਦੇ ਵਿੱਚ ਸਟੇਟਮੈਂਟ ਜਾਂ ਕੋਈ ਆ ਕੇ ਮੀਡੀਆ ਚੈਨਲ ਦੇ ਉੱਤੇ ਹਾਲੇ ਗੱਲਬਾਤ ਨਹੀਂ ਜਿਹੜੀ ਉਹ ਸੁਣਨ ਨੂੰ ਮਿਲੀ ਹੈਗੀ।
ਹੂੰ ਹੂੰ ਹੂੰ
ਪਰ ਜ਼ਰੂਰ ਇਹ ਜ਼ਰੂਰ ਗੱਲ ਹੁਣ ਵੀ ਜਿਹੜੀ ਹੈ ਪੰਧੇਰ ਸਾਹਿਬ ਦੇ ਵੱਲੋਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਕੱਲ ਜ਼ਰੂਰ ਸਾਡਾ ਬਰਨਾਲੇ ਦੇ ਕੋਲ ਜਿਹੜੇ ਕਿ Khanauri Border ਦੇ ਉੱਤੇ ਮਹਾਪੰਚਾਇਤ ਦੇ ਵਿੱਚ ਇੱਕ ਬੱਸ ਆ ਰਹੀ ਸੀਗੀ, ਤਾਂ ਉਹਦੇ ਵਿੱਚ ਭਾਰੀ ਐਕਸੀਡੈਂਟ ਹੋਣ ਦੇ ਕਾਰਨ ਬਾਰਾਂ ਤੋਂ ਤੇਰਾਂ ਜਿਹੜੇ ਲੋਕ ਉਹ ਜ਼ਖਮੀ ਹੁੰਦੇ, ਤਾਂ ਜਿਹਦੇ ਵਿੱਚ ਤਿੰਨ ਜਾਨਾਂ ਵੀ ਜਿਹੜੀਆਂ ਉਹ ਚਲੀਆਂ ਜਾਂਦੀਆਂ।
ਜੀ। ਹੂੰ ਹੂੰ
ਤਾਂ ਇੱਕ ਜਿਵੇਂ ਸ਼ੰਭੂ ਬਾਰਡਰ ਦੇ ਉੱਤੇ ਚੁਰੰਜਾ ਸਾਲ ਦੇ ਜਿਹੜਾ ਆਦਮੀ ਦੀ ਜਿਹੜੀ ਡੈਥ ਹੋਈ ਹੈਗੀ ਹੈ, ਕੋਈ ਗੱਡੀ ਮਾਰ ਗਈ ਆ, ਉਹ ਫਰੀਦਕੋਟ ਜਿਵੇਂ ਦੱਸਿਆ ਜਾ ਰਿਹਾ, ਪਰ ਹਾਲੇ ਤੱਕ ਕੋਈ ਵੀ ਉਹਨਾਂ ਦੇ ਵੱਲੋਂ ਇਸ ਚੀਜ਼ ਤੇ ਕੋਈ ਰਕਮ ਦੀ ਜਿਹੜੀ ਉਹ ਗੱਲ ਨਹੀਂ ਹਾਲੇ ਸਾਹਮਣੇ ਆਇਆ ਇਸ ਚੀਜ਼ ਨੂੰ ਲੈ ਕੇ।
ਜੀ। ਹੂੰ ਜੀ। ਜੀ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਰਣਦੀਪ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਹੈਗੀ। ਤਾਂ ਤੁਹਾਨੂੰ ਦੱਸ ਦਈਏ ਕਿ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਫੇਰ ਜੋ ਹੈ ਸੁਣਵਾਈ ਹੋਵੇਗੀ। ਪਿਛਲੇ ਵੀਰਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਕਿਸਾਨ ਅੰਦੋਲਨ ਨੂੰ ਲੈ ਕੇ ਸੁਣਵਾਈ ਹੋਈ ਸੀ। ਅਦਾਲਤ ਨੇ punjab ਸਰਕਾਰ ਨੂੰ ਸਖਤ ਰੁਖ ਅਖਤਿਆਰ ਜੋ ਹੈ ਉਹ ਕੀਤਾ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਕਿ Dallewal ਦੀ ਹਾਲਤ ਜੋ ਹੈ ਅਜਿਹੀ ਕਿਉਂ ਬਣ ਰਹੀ ਹੈ, ਇਸ ਉੱਤੇ ਵਿਚਾਰ ਕਰਨਾ ਬੇਹੱਦ ਲਾਜ਼ਮੀ ਹੈ, ਕਿਉਂਕਿ ਇੱਕ ਕਿਸਾਨ ਜੋ ਕਿ ਮਰਨ ਦੇ ਕੰਢੇ ਬੈਠਿਆ ਹੋਇਆ ਹੈ। ਤਾਂ ਇਸ ਮੁਤਲਕ ਜੋ ਕੱਲ ਗੁਰਪੁਰਬ ਜੋ ਮਨਾਇਆ ਜਾਵੇਗਾ, ਕਿਸਾਨ ਦੀ ਮੌਤ ਨੂੰ ਲੈ ਕੇ ਕੀ ਕੁਝ ਕਹਿਣਾ ਹੈ ਕਿਸਾਨ ਆਗੂ Sarvan Singh Pandher ਦਾ, ਤੁਹਾਨੂੰ ਉਹ ਸੁਣਾਉਂਦੇ ਆ।
ਪਹੁੰਚੋ ਮੇਰੇ ਵੀਰ, ਕੱਲ ਅਸੀਂ ਪ੍ਰਕਾਸ਼ ਦਿਹਾੜਾ ਮਨਾਉਣਾ ਹੈਗਾ, ਵੱਧ ਤੋਂ ਵੱਧ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਦੂਸਰੀ ਬੇਨਤੀ ਆ ਵੀ ਜਿਹੜਾ ਅਸੀਂ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਵੀ ਦਸ ਜਨਵਰੀ ਨੂੰ ਪੂਰਾ ਦੇਸ਼ ਭਰ ਦੇ ਵਿੱਚ ਜਿਹੜਾ ਵਾ ਹਰ ਗਲੀ ਕੂਚੇ ਪਿੰਡ ਸ਼ਹਿਰ ਵਿੱਚ ਅਰਥੀ ਫੂਕ ਮੁਜ਼ਾਹਰੇ ਮੋਦੀ ਸਰਕਾਰ ਦੇ ਕਰਾਂਗੇ। ਦੂਜਾ ਐਲਾਨ ਇਹ ਹੈਗਾ। ਇਹਦੇ ਨਾਲ ਦੀ ਨਾਲ ਤੁਹਾਨੂੰ ਪਤਾ ਜਿੰਨੇ ਵੱਡੇ ਪੱਧਰ ਤੇ ਧੁੰਦ ਪੈ ਰਹੀ ਹੈਗੀ ਆ, ਔਰ ਕੱਲ ਜਿਹੜੇ ਜਿਹੜੇ ਮਹਾ ਪੰਚਾਇਤ ਹੋਈ ਆ ਉਹਦੇ ਵਿੱਚ ਇੱਕ ਬਰਨਾਲਾ ਮੋਗਾ ਸੜਕ ਦੇ ਉੱਤੇ ਇੱਕ ਬੱਸ ਸਾਡੀ ਵੱਜੀ ਹੈਗੀ ਆ, ਉਹ ਚ ਬਹੁਤ ਸਾਰੇ ਕਿਸਾਨਾਂ ਦੇ ਚੂਲੇ ਉਹ ਸੱਟਾਂ ਲੱਗੀਆਂ ਉਹਨਾਂ ਨੂੰ। ਤਿੰਨ ਮਾਤਾਵਾਂ ਭੈਣਾਂ ਜਿਹੜੀਆਂ ਕਿਸਾਨਾਂ ਦੀ ਰੈਲੀ ਵਿੱਚ ਜਾ ਰਹੀਆਂ ਸੀ, ਉਹ ਸ਼ਹੀਦ ਹੋ ਗਈਆਂ ਵਾ। ਇੱਕ ਸ਼ੰਭੂ ਬਾਰਡਰ ਤੇ ਸਾਡੇ ਕਿਸਾਨ ਤੁਰੇ ਜਾ ਰਹੇ ਸੀ ਸ਼ੰਭੂ ਬਾਰਡਰ ਨੂੰ, ਪਿੱਛੋਂ ਕੋਈ ਗੱਡੀ ਮਾਰ ਕੇ ਚਲਾ ਗਿਆ। ਤੋਂ ਆਪਣੇ ਕਿਸਾਨ ਦਾ ਨਾਂ ਸੁਖਮੰਦਰ ਸਿੰਘ ਆ, ਜਿਹੜਾ ਚੁਰੰਜਾ ਸਾਲ ਦਾ ਵਾ, ਉਹ ਫਰੀਦਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਸੀ, ਜਿਹੜਾ ਸ਼ਹੀਦ ਹੋ ਗਿਆ ਵਾ। ਉਹਦੇ ਹੁਣ ਪੋਸਟਮਾਰਟਮ ਕਰਾ ਰਹੇ ਰਾਜਪੁਰਾ ਉਹਨਾਂ ਦਾ ਪਾਰਥਿਕ ਸਰੀਰ ਆ। ਉਸ ਤੋਂ ਬਾਅਦ ਉਹਦੀ ਜਿਹੜਾ ਪਾਰਥਿਕ ਸਰੀਰ ਆ, ਉਹਦੇ ਜੱਦੀ ਪਿੰਡ ਜਾ ਕੇ ਉੱਥੇ ਸੰਸਕਾਰ ਹੋਊਗਾ। ਉਹਦਾ ਜੱਦੀ ਪਿੰਡ ਹੈਗਾ ਕਰਮ ਪੱਟੀ, ਜ਼ਿਲ੍ਹਾ ਜਿਹੜਾ ਫਰੀਦਕੋਟ ਹੈਗਾ। ਤੋ ਸਾਡੀ ਸਰਕਾਰ ਕੋਲੇ ਮੰਗ ਆ ਵੀ ਸਾਰਿਆਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿੰਨੇ ਵੀ ਜ਼ਖਮੀ ਹੋਏ ਆ ਸਾਰਿਆਂ ਦਾ ਸਰਕਾਰੀ ਇਲਾਜ ਹੋਵੇ, ਔਰ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜਿੰਨੇ ਵੀ ਸ਼ਹੀਦ ਹੋਏ ਆ ਜਾਂ ਜ਼ਖਮੀ ਹੋਏ ਆ ਦੁੱਖ ਸਾਂਝਾ ਕਰਦੇ ਆ, ਔਰ ਇਹ ਲਹਿਰ ਵਾਸਤੇ ਕੁਰਬਾਨੀਆਂ ਦੇਣੀਆਂ ਪੈਂਦੀਆਂ। ਔਰ punjab ਸਰਕਾਰ ਨੂੰ ਇਹ ਸੁਜੈਸਟ ਕਰਦੇ ਆ ਵੀ ਤੁਹਾਡਾ ਸੜਕ ਸੁਰੱਖਿਆ ਦਸਤਾ ਸੀਗਾ ਢਿੱਲਾ ਪਿਆ, ਉਹਨੂੰ ਤੇਜ਼ ਕਰੋ। ਬਹੁਤ ਹਾਦਸੇ ਹੋ ਰਹੇ ਆ, ਜਿੱਥੇ ਵੀ ਆਮ ਜਨਤਾ ਜਾ ਰਹੀ ਆ ਆਪਣੀ ਸਪੀਡ ਦਾ ਕੰਟਰੋਲ ਰੱਖੋ। ਔਰ ਅਸੀਂ ਕਹਿੰਦੇ ਜਿਹੜੇ ਰਿਫਲੈਕਟਰ ਨੇ ਤੁਹਾਡੇ ਸੜਕਾਂ ਤੇ ਉਹ ਵੀ ਮੱਧਮ ਪਏ ਆ, ਉਹਨਾਂ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਹਾਦਸਿਆਂ ਤੋਂ ਬਚ ਸਕਣ। ਕੱਲ ਜਿਨ੍ਹਾਂ ਨੇ ਵੀ ਗੁਰਪੁਰਬ ਨੂੰ ਆਉਣਾ, ਗੱਡੀ ਸਹਿਜ ਨਾਲ ਚਲਾ ਕੇ, ਕਿਉਂਕਿ ਬਹੁਤ ਜ਼ਿਆਦਾ ਧੁੰਦ ਪੈ ਰਹੀ ਆ, ਸਰਦੀਆਂ ਦਾ ਸਮਾਂ ਵਾ, ਬਚਾਇਆ ਜਾ ਸਕੇ।